ਪਹਿਲਾਂ ਮੈਂ ਫਸਟ ਟਾਈਮ ਲਾਇਆ ਸੀ ਫਰੀਦਕੋਟ 88 ਚ। ਬਸ ਉਹ ਜਨੂਨ ਜਿਹੇ ਨੇ ਇਹ ਜਿਹਾ ਕੀਤਾ, ਅੱਜ ਦੀਕ ਬਾ ਚੱਲ ਸੋ ਚੱਲ। ਆਹ ਜਿਹੜਾ 47 ਤੋਂ ਪਹਿਲਾਂ ਦਾ ਜਿੰਨੇ ਵੀ ਆ ਦੋਨੇ ਫੋਨ ਆ ਨਾ ਆਪਣੇ ਕੋਲੇ, ਆ ਮੇਰੇ ਕੋਲੇ ਮਧਾਣੀ ਆ, ਘੱਟੋ ਘੱਟ 150 ਸਾਲ ਤੋਂ ਉੱਤੇ ਪੁਰਾਣੀ ਆ, ਘੱਟੋ ਘੱਟ 100 ਸਾਲ ਤੋਂ ਉੱਤੇ ਪੁਰਾਣਾ ਹੈ ਨਾ ਜੀ। ਬਰਾਤਾਂ ਨੂੰ ਪਰੋਸਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਰੈਡੀਮੇਡ ਨਿੱਕੇ ਨਿੱਕੇ ਗਲਾਸ ਆਉਂਦੇ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਵਿਖੇ 17ਵਾਂ ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ। ਭਾਵੇਂ ਕਿ ਪਿਛਲੇ 16 ਸਾਲ ਤੋਂ ਮਾਲਵਾ ਹੈਰੀਟੇਜ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਕਰਵਾਇਆ ਜਾਂਦਾ ਸੀ, ਪਰ ਇਸ ਵਾਰ ਸਰਕਾਰ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਪਰ ਉੱਥੇ ਪੰਜਾਬੀ ਮਾਂ ਬੋਲੀ ਅਤੇ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਟ ਕੀਤਾ ਜਾ ਰਿਹਾ, ਜਿੱਥੇ ਵੱਖ-ਵੱਖ ਤਰ੍ਹਾਂ ਦੇ, ਜਿੱਥੇ ਭੰਗੜਾ, ਗਿੱਧਾ, ਹਰਿਆਣਵੀ ਅਤੇ ਰਾਜਸਥਾਨੀ ਕਲਚਰ ਦੀਆਂ ਜਿਹੜੀਆਂ ਟੀਮਾਂ ਪਹੁੰਚੀਆਂ ਹੋਈਆਂ, ਉੱਥੇ ਹੀ ਵੱਖ-ਵੱਖ ਜਿਹੜਾ ਸੱਭਿਆਚਾਰ ਦਾ ਸਮਾਨ ਆ ਜਿਹੜਾ ਪੁਰਾਣਾ ਵਾ, ਉਹਦੀਆਂ ਵੀ ਸਟਾਲਾਂ ਲੱਗੀਆਂ ਹੋਈਆਂ। ਤੁਹਾਨੂੰ ਗੱਲਬਾਤ ਵੀ ਕਰਵਾਵਾਂਗੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਇਹ ਸਮਾਨ ਲਾਇਆ ਜਾਂਦਾ, ਬਹੁਤ ਹੀ ਪੁਰਾਣਾ ਸਮਾਨ ਆ। ਜਿਹੜੇ ਇਹਨਾਂ ਦੇ ਸੰਚਾਲਕ ਆ, ਜਿਹੜੇ ਇਹਨਾਂ ਦੀ ਸਾਂਭ ਸੰਭਾਲ ਕਰਦੇ ਆ, ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ, ਕਿਉਂਕਿ ਬਹੁਤ ਹੀ ਪੁਰਾਣਾ ਸਮਾਨ ਆ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ ਬਈ, ਮੇਰਾ ਨਾਮ ਰਣਧੀਰ ਸਿੰਘ ਹੈ ਜੀ, ਧੀਰਾ ਜੀ।
ਤੇ ਧੀਰਾ ਜੀ, ਇਹ ਜਿਹੜਾ ਸਮਾਨ ਆ, ਤੁਸੀਂ ਕਿੰਨੀ ਕੁ ਦੇਰ ਤੋਂ ਲਾ ਰਹੇ ਹੋ ਇਹ?
ਆਹ ਸਮਾਨ ਵੈਸੇ ਤਾਂ ਇੱਥੇ ਜਿਹੜਾ 17ਵਾਂ ਮੇਲਾ ਹੋ ਗਿਆ ਤੇ ਲੇਕਿਨ ਲਾਉਂਦੇ ਨੂੰ ਤਾਂ ਮੈਨੂੰ ਬਹੁਤ ਚਿਰ ਹੋ ਗਿਆ। ਪਹਿਲਾਂ ਮੈਂ ਫਸਟ ਟਾਈਮ ਲਾਇਆ ਸੀ ਫਰੀਦਕੋਟ 88 ਚ। ਉਦੋਂ ਜਿਹੜਾ ਕਿਲ੍ਹਾ ਸੀਗਾ, ਕਿਲ੍ਹਾ ਓਪਨ ਹੀ ਸੀ ਆਉਣ ਜਾਣ ਵਾਸਤੇ, ਉਸ ਤੋਂ ਬਾਅਦ ਤਾਂ ਲੌਕ ਕਰਤਾ ਸੀਗਾ। 88 ਤੋਂ ਬਾਅਦ ਬਹੁਤ ਮੇਲੇ ਲਾਏ ਆ, ਆਪਦੇ ਆਪ ਨੂੰ ਵੀ ਨਹੀਂ ਯਾਦ ਕਿੱਥੇ ਕਿੱਥੇ ਲਾ ਕੇ ਆਏ ਆ। ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ, ਬਹੁਤ ਜਗ੍ਹਾ 'ਤੇ ਲਾਏ ਮੇਲੇ ਮੈਂ ਤਾਂ।
ਇਹ ਜਿਹੜਾ ਸ਼ੌਕ ਕਿਵੇਂ ਜਾਗਾ, ਜਿਹੜਾ ਇੰਨਾ ਸਮਾਨ ਆ, ਇਹ ਕਿੱਥੋਂ ਇਕੱਠਾ ਕੀਤਾ?
ਸ਼ੌਂਕ ਦਾ ਜਨੂਨ ਜਿਹਾ ਐਂ ਆ ਬਸ, ਜੋ ਬੱਚੇ ਸੀਗੇ ਛੋਟੇ ਜਿਹੇ, ਉਮਰ ਮੇਰੀ ਹੋਣੀ ਆ 15-16 ਕੁ ਸਾਲ ਦੀ, ਉਸ ਟਾਈਮ 'ਤੇ ਇੱਕ ਮੈਨੂੰ ਕੁਆਇਨ ਮਿਲਿਆ ਸੀਗਾ, ਉਹ ਸੀ ਮੇਰਾ ਖਿਆਲ ਤਿੱਬਤ ਦਾ ਹੀ ਸੀਗਾ, ਚਾਈਨਾ ਤਿੱਬਤ ਦਾ। ਬਸ ਉਹ ਜਨੂਨ ਜਿਹੇ ਨੇ ਇਹ ਜਿਹਾ ਕੀਤਾ, ਅੱਜ ਦੀਕ ਬਾ ਚੱਲ ਸੋ ਚੱਲ।
ਮਾੜਾ ਜਿਹਾ ਅੱਗੇ ਆ ਜਾਓ, ਸਮਾਨ ਵੀ ਦੱਸ ਦਿਓ ਜਾਣਕਾਰੀ। ਆਹ ਜਿਹੜਾ ਟੈਲੀਫੋਨ ਲਾਇਆ ਹੋਇਆ, ਇਹ ਕਿੰਨੇ ਕੁ ਸਾਲ ਪੁਰਾਣਾ ਹੈ?
ਆਹ ਜਿਹੜਾ 47 ਤੋਂ ਪਹਿਲਾਂ ਦਾ ਜਿੰਨੇ ਵੀ ਆ ਦੋਨੇ ਫੋਨ ਆ ਨਾ ਆਪਣੇ ਕੋਲੇ, ਆਹ 47 ਤੋਂ ਪਹਿਲਾਂ ਦੇ ਆ, ਕਿਉਂਕਿ ਉਸ ਟਾਈਮ ਤੇ ਜਿਹੜੇ ਹਰੀਸ਼ ਆਦਮੀ ਸੀ ਨਾ, ਆਪਣੇ ਅੰਗਰੇਜ਼ਾਂ ਦੇ, ਆਪਾਂ ਜਿਨ੍ਹਾਂ ਨੂੰ ਪਿੱਠੂ ਕਹਿ ਦਿੰਦੇ ਸੀਗੇ, ਉਹ ਉਸ ਟਾਈਮ ਤੇ ਉਹਨਾਂ ਕੋਲ ਚੌਧਰੀਆਂ ਦੇ ਲੱਗੇ ਹੁੰਦੇ ਸੀ, ਕਿਉਂਕਿ ਆਮ ਘਰਾਂ 'ਚ ਨਹੀਂ ਸੀ ਹੁੰਦੇ। ਕਿਉਂਕਿ ਉਸ ਤੇ ਟਾਈਮ ਤੇ ਜਿੰਨਾ ਵੀ ਅੰਗਰੇਜ਼ ਦਾ ਸੀਗਾ ਉਹਨੂੰ ਸਹੂਲਤ ਮਿਲਦੀ ਸੀ, ਦੂਜੇ ਬੰਦੇ ਨੂੰ ਕਿਸੇ ਨੂੰ ਸਹੂਲਤ ਨਹੀਂ ਮਿਲਦੀ ਸੀਗੀ। ਇੱਕ ਆ ਮੇਰੇ ਕੋਲੇ ਮਧਾਣੀ ਆ, ਘੱਟੋ ਘੱਟ 150 ਸਾਲ ਤੋਂ ਉੱਤੇ ਪੁਰਾਣੀ ਆ। ਇੰਨੀ ਪਬਲਿਕ ਦੇ ਵਿੱਚ ਕੋਈ ਬੰਦਾ ਕਹਿ ਦੇ ਨਹੀਂ ਮੈਂ ਇਹਦੇ ਨਾਲ ਦੀ ਮਧਾਣੀ ਦੇਖੀ ਹੈ।
ਇੰਨੇ ਮੈਂ ਮੇਲੇ ਲਾ ਤੇ ਇੰਨੇ ਮੈਂ ਸਾਰੇ ਪਾਸੇ ਕਿਸੇ ਨੇ ਅੱਜ ਦੀ ਕਹਾ ਨਹੀਂ ਗੱਲ ਵੀ ਇਹਦੇ ਨਾਲ ਦੀ ਮਧਾਣੀ ਦੇਖੀ ਹੈ, ਤੇ ਨਾ ਹੀ ਕੋਈ ਦੇਖੀ। ਆਹ ਵੀ ਆਪਣਾ ਇੱਕ ਚੈਲੰਜ ਹੈ।
ਅੱਛਾ, ਮਤਲਬ ਆਪਾਂ ਜੇ ਕਹਿ ਦਈਏ ਵੀ ਹਾਲੇ ਤੱਕ ਇਹ ਕਿਸੇ ਨੇ ਦੇਖੀ ਨਹੀਂ।
ਨਹੀਂ ਦੇਖੀ ਆ, ਹਾਂਜੀ। ਕੋਈ ਬੰਦਾ ਕਹਿ ਦੇ ਆਪਾਂ ਨੂੰ ਆ ਕੇ ਲੈ ਵੀ ਆਪਾਂ ਦੇਖੀ ਆ, ਹਾਂ, ਕੋਈ ਉਹ ਨਹੀਂ ਗਈ।
ਆਹ ਕੀ ਚੀਜ਼ ਹੈ ਜਿਹੜੇ ਆਹ ਚੀਜ਼?
ਆਹ ਜਿਹੜੇ ਪਹਿਲਾਂ ਆਪਣੇ ਘਰੇ ਮਹਿਮਾਨ ਨਵਾਜੀ ਸੀ ਨਾ ਜੀ, ਜਿਵੇਂ ਡਰਾਈ ਫਰੂਟ ਪਾ ਕੇ ਰੱਖਤਾ ਆਪਾਂ। ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਟਰੇਆਂ ਜੀ ਆ ਜਾਂਦੀਆਂ ਹੈ ਨਾ ਜੀ, ਉਸ ਟਾਈਮ 'ਤੇ ਆਹ ਚੀਜ਼ਾਂ ਯੂਜ ਕਰਦੇ ਸੀਗੇ। ਜਿਵੇਂ ਆਹ ਡੋਲ ਸੀਗੇ, ਖੂਹਾਂ 'ਚ ਪਾਣੀ, ਆਹ ਵੀ ਘੱਟੋ ਘੱਟ 100 ਸਾਲ ਤੋਂ ਉੱਤੇ ਪੁਰਾਣਾ ਹੈ, ਕਿਉਂਕਿ ਜਿਹੜੀ ਇਹਦੀ ਬਣਾਵਟ ਦੇ ਹਿਸਾਬ ਨਾਲ ਹੈ 100 ਤੋਂ ਉੱਤੇ ਆ ਘੱਟੋ ਘੱਟ, ਕਿਉਂਕਿ ਉਸ ਟਾਈਮ 'ਤੇ ਖੂਹਾਂ ਦਾ ਸੀ ਨਾ ਇਹ, ਕਿਉਂਕਿ ਨਲਕੇ ਨਹੀਂ ਸੀ, ਕੋਈ ਟੂਟੀ ਨਹੀਂ ਸੀ, ਕੋਈ ਹੋਰ ਨਹੀਂ ਸੀ। ਆਹ ਲੋਕ ਆਹ ਹੁਣ ਜੱਗ ਹੋ ਗਏ, ਜਿਵੇਂ ਬਰਾਤਾਂ 'ਚ ਅੱਗੇ ਪਿੱਤਲ ਦੇ ਗਲਾਸ ਹੋ ਗਏ, ਹੱਥੀਂ ਆਹ ਜੱਗ ਬਣਦੇ ਸੀ, ਇਹਨਾਂ 'ਚ ਚਾਹਵਾਂ ਦੁੱਧ ਇਹਨਾਂ 'ਚ ਬਰਾਤਾਂ ਨੂੰ ਪਰੋਸਦੇ ਹੁੰਦੇ ਸੀ। ਅੱਜ ਕੱਲ੍ਹ ਤਾਂ ਰੈਡੀਮੇਡ ਨਿੱਕੇ ਨਿੱਕੇ ਗਲਾਸ ਆਉਂਦੇ ਆ, ਅਗਲਾ ਦੋ ਘੁੱਟਾਂ ਲਾਉਂਦਾ ਭਰ ਕੇ ਉਹ ਮਾਰਦਾ ਪਾਸੇ। ਪਹਿਲਾਂ ਪਿੱਤਲ ਦੇ ਗਲਾਸ ਦੇ ਵਿੱਚ ਜੋ ਚਾਹ ਪੈਂਦੀ ਸੀ, ਉਹਦਾ ਬੁੱਲਾਂ ਨੂੰ ਵੀ ਪਤਾ ਲੱਗਦਾ ਸੀ ਤੇ ਪੀਣ ਦਾ ਹੀ ਨਜ਼ਾਰਾ ਆਉਂਦਾ ਸੀਗਾ, ਲੈ ਵਾਕਈ ਚਾਹ ਪੀ ਰਹੇ ਆ। ਅੱਜ ਕੱਲ੍ਹ ਕਿਹੜੇ ਨਜ਼ਾਰੇ, ਅੱਜ ਕੱਲ੍ਹ ਉਹ ਗਲਾਸ ਆਉਂਦੇ ਆ, ਰੈਡੀਮੇਡ ਆਉਂਦੇ ਆ, ਉਹਦੇ ਅੱਧੀਆਂ ਬਿਮਾਰੀਆਂ ਲੱਗ ਜਾਂਦੀਆਂ।
ਆਹ ਕੀ ਚੀਜ਼ ਹੈ ਯਾਰ?
ਆਹ ਜਿਹੜੇ ਆਪਣੇ ਜਿਵੇਂ ਘੋੜੀਆਂ ਤੇ ਊਠ, ਉਹਨਾਂ ਦੀਆਂ ਝਾਂਜਰਾਂ, ਜਿਵੇਂ ਵਿਆਹ ਸ਼ਾਦੀਆਂ ਮੇਲਿਆਂ ਦੇ ਲੋਕੀ ਪਹਿਲਾਂ ਜਾਂਦੇ ਊਠਾਂ ਘੋੜੀਆਂ ਤੇ, ਉਹ ਫਿਰ ਦੂਰੋਂ ਪਤਾ ਲੱਗ ਜਾਂਦਾ ਕਿਵੇਂ ਬਰਾਤ ਆ ਰਹੀ ਆ, ਪਿੰਡ 'ਚ ਪਤਾ ਲੱਗ ਜਾਂਦਾ ਬਰਾਤ ਆ ਰਹੀ ਹੈ ਦੂਰੋਂ। ਕਿਉਂਕਿ ਅੱਜ ਕੱਲ੍ਹ ਤਾਂ ਹੁਣ ਹਾਰਨ ਮਾਰ, ਉਹ ਕਰ ਜੇ ਕਰ, ਸ਼ੋਰ ਸ਼ਰਾਬਾ, ਉਦੋਂ ਆਹੀ ਹੁੰਦਾ ਸੀ ਆਹ ਚੀਜ਼ਾਂ ਜੀ।
ਜਿਹੜੀ ਇਹਦੀ ਆਵਾਜ਼ ਹੈ ਉਹ ਦੂਰ ਤੱਕ ਸੁਣਦੀ,
ਦੂਰ ਤੀਕ, ਦੂਰ ਤੀਕ, ਕਿਉਂਕਿ ਕਿਹੜਾ ਇੱਕ ਦੇ ਸੀਗਾ, ਬਥੇਰਿਆਂ ਦੇ ਪਾਏ ਹੁੰਦੇ ਸੀ, ਇਕੱਠੀਆਂ ਘੋੜੀਆਂ ਜਾਂਦੀਆਂ, ਇਕੱਠੇ ਬੋਤੇ ਜਾਂਦੇ ਜੋ ਬਰਾਤਾਂ ਜਾਂਦੀਆਂ ਸੀਗੀਆਂ ਜੀ। ਆਹ ਚੀਜ਼ਾਂ ਜੀ।
ਆਹ ਕੀ ਚੀਜ਼ ਹੈ ਜੀ?
ਆਹ ਨਗਾਰਾ ਜਿਵੇਂ ਆਪਣੇ ਰਾਜੇ ਮਹਾਰਾਜੇ ਜਦੋਂ ਦਰਬਾਰ 'ਚ ਆਉਂਦੇ ਸੀਗੇ, ਉਹਨਾਂ ਦੇ ਜਿਹੜੇ ਮੁੰਸ਼ੀ ਸੀਗੇ, ਕਿਵੇਂ ਦਰਬਾਰੀਆ ਰੱਖਿਆ ਹੁੰਦਾ ਸੀਗਾ, ਤੇ ਉਹਨਾਂ ਨੇ ਆਹ ਵਜਾਉਣਾ ਤੇ ਸਾਰੇ ਸਾਵਧਾਨ ਹੋ ਜਾਂਦੇ ਹੁੰਦੇ ਸੀ ਉਸ ਟਾਈਮ 'ਤੇ, ਤਾਂ ਕਰਕੇ।
ਇਹ ਜਿਹੜਾ ਸਮਾਨ ਆ ਤੁਹਾਨੂੰ ਜਿਹੜਾ ਇਕੱਠਾ ਕਰਨ ਦੀ, ਮਤਲਬ ਇਹ ਕਿਵੇਂ ਇੰਨਾ ਸਮਾਨ ਇਕੱਠਾ ਕਿਵੇਂ ਕੀਤਾ ਤੁਸੀਂ?
ਬਸ ਤੁਹਾਨੂੰ ਦੱਸੀ ਜਾਂਦਾ ਜੀ, ਆਹ 30 35 40 ਸਾਲ ਨੂੰ ਹੋ ਚੱਲੇ ਆ। ਇਸ ਦਾ ਜਨੂੰਨ ਜਿਹੜਾ ਸੀਗਾ ਉਹ ਤੁਹਾਨੂੰ ਦੱਸਿਆ ਮੈਂ ਮਿਲਿਆ ਸੀਗਾ, ਉਸ ਤੋਂ ਬਾਅਦ ਜਨੂੰਨ ਇਹੋ ਜਿਹਾ ਹੋਇਆ ਅੱਜ ਦੀ। ਹੁਣ ਮੈਂ ਸਮਾਨ ਜੋ ਵੀ ਜਿੱਥੋਂ ਵੀ ਮਿਲਦਾ ਇਕੱਠਾ ਹੀ ਕਰੀ ਜਾਂਦਾ ਮੈਂ ਸਮਾਨ। ਹੁਣ ਆਹ ਵੀ ਆਪਣੇ ਉਹੀ ਆ ਮਹਿਮਾਨ ਨਵਾਜੀ ਵਾਸਤੇ, ਜਿਵੇਂ ਕੋਈ ਮਹਿਮਾਨ ਆ ਗਿਆ, ਕੋਈ ਫਰੂਟ ਪਾਉਣਾ, ਕੋਈ ਹੋਰ ਚੀਜ਼ ਪਾ ਕੇ ਰੱਖਣੀ ਮਹਿਮਾਨਾਂ ਵਾਸਤੇ।
ਭਾਵੇਂ ਸਮੇਂ 'ਚ ਬਦਲਾਅ ਆ ਗਿਆ, ਮਹਿਮਾਨ ਨਵਾਜੀ ਉਦੋਂ ਵੀ ਹੁੰਦੀ ਸੀ।
ਹਾਂ ਹਾਂ, ਬਿਲਕੁਲ ਬਿਲਕੁਲ, ਕਿਉਂਕਿ ਦੇਖੋ ਮਹਿਮਾਨ ਨਵਾਜੀ ਦਾ ਦੇਖੋ ਜਿਵੇਂ ਆ ਕੇਟਲੀ ਹੈ, ਚਾਹ ਵਾਲੀ ਹੈ, ਠੀਕ ਹੈ ਜੀ। ਹੁਣ ਦੂਜੀਆਂ ਆ ਗਈਆਂ, ਹਾਂ, ਉਸ ਟਾਈਮ ਤੇ ਪਿੱਤਲ ਦੀਆਂ ਸੀਗੀਆਂ, ਥੋੜਾ ਪਾਣੀ ਤਾਂ ਕਰਕੇ।
ਆ ਵੀ ਜਿਵੇਂ ਹਨਾ ਆਪਣੇ ਘਰਾਂ 'ਚ ਸਜਾਵਟ ਦਾ ਸਮਾਨ ਆ।
ਹਾਂ, ਆ ਬੱਚਿਆਂ ਵਾਸਤੇ, ਜਿਵੇਂ ਪਹਿਲਾਂ ਬੱਚੇ ਸੀ ਆਪਣੇ।
ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀ ਇਹ ਜਿਵੇਂ ਅੱਜ ਕੱਲ੍ਹ ਵੀ ਜਿਹੜਾ ਸਜਾਵਟ ਦਾ ਸਮਾਨ ਆ ਉਹ ਘਰਾਂ ਵਿੱਚ ਰੱਖਿਆ ਹੁੰਦਾ, ਪਰ ਉਵੇਂ ਹੀ ਜਿਹੜਾ ਹੁਣ ਵੀ ਉਵੇਂ ਹੀ ਆਹ ਪੁਰਾਣਾ। ਹੋਰ ਵੀ ਤੁਹਾਨੂੰ ਦਿਖਾ ਸਕਦੇ ਬਹੁਤ ਸਾਰੀਆਂ ਜਿਹੜੀਆਂ ਆਈਟਮਾਂ। ਇਹਨਾਂ ਕਹਿੰਦੇ ਵੀ ਲਗਾਤਾਰ ਬਹੁਤ ਸਾਰੇ ਜਿਹੜੇ ਮੇਲੇ ਇਹ ਕਾਫੀ ਸਾਲਾਂ ਤੋਂ ਲਾਉਂਦੇ ਆ ਰਹੇ ਆ। ਵੱਖ-ਵੱਖ ਤਰ੍ਹਾਂ ਦੀਆਂ ਆਈਟਮਾਂ ਤੁਸੀਂ ਦਿਖਾ ਸਕਦੇ ਆ, ਜਾਂ ਚਰਖਾ ਵੀ ਲੱਗਿਆ ਹੋਇਆ। ਵੱਖ-ਵੱਖ ਜਿਹੜੇ ਸਿੱਕੇ ਆ, ਪੁਰਾਣੇ ਸਮੇਂ ਦੇ ਜਿਹੜੇ ਸਿੱਕੇ ਆ, ਤੁਸੀਂ ਦੇਖ ਸਕਦੇ ਹੋ ਉਹ ਜਿਹੜੇ ਸਾਰੇ ਲਾਏ ਹੋਏ ਆ। ਇਹਦੀ ਸਾਂਭ ਸੰਭਾਲ ਕਰਨੀ ਵੀ ਇਹ ਬੜੀ ਮੁਸ਼ਕਲ ਆ। ਉਹ ਕੈਮਰੇ ਆ ਜਿਹੜੇ ਪੁਰਾਣੇ ਸਮੇਂ ਦੇ ਜਿਹੜੇ ਕੈਮਰੇ ਆ ਪਹਿਲਾਂ ਹੁੰਦੇ ਸੀ, ਉਹ ਵੀ ਲਾਏ ਹੋਏ ਆ। ਬੇਸ਼ੱਕ ਸਮੇਂ ਦਾ ਬਦਲਾਅ ਆ ਗਿਆ, ਹਾਲਾਂਕਿ ਕਈ ਲੋਕਾਂ ਦਾ ਇਹ ਕਹਿਣਾ ਵੀ ਜਿਹੜਾ ਬਦਲਾਅ ਉਹ ਵੀ ਸਮੇਂ ਦੀ ਲੋੜ ਆ, ਪਰ ਕਈ ਲੋਕਾਂ ਦਾ ਕਹਿਣਾ ਜਿਹੜਾ ਬਦਲਾਅ ਇਹ ਖਤਰਨਾਕ ਹੋ ਚੁੱਕਿਆ, ਜਾਣੀ ਜੇ ਆਪਾਂ ਕਹਿ ਦਈਏ ਨੌਜਵਾਨ ਪੀੜ੍ਹੀ ਆ ਮੋਬਾਈਲਾਂ ਵੱਲ ਜਾਂਦੀ ਨਜ਼ਰ ਆਉਂਦੀ ਆ, ਘਰਾਂ 'ਚ ਜਿਹੜਾ ਪਿਆਰ ਆ ਘੱਟ ਗਿਆ। ਇਹ ਵੀ ਕਿਹਾ ਜਾਂਦਾ ਕਿ ਜਦੋਂ ਘਰ ਕੱਚੇ ਹੁੰਦੇ ਸੀ ਤੇ ਲੋਕਾਂ 'ਚ ਪਿਆਰ ਹੁੰਦਾ ਸੀ, ਪਰ ਜਦੋਂ ਹੁਣ ਘਰ ਪੱਕੇ ਹੋ ਗਏ ਆ ਤਾਂ ਜਿਹੜਾ ਉਹ ਪਿਆਰ ਆ ਲੋਕਾਂ ਦਾ ਘਟਦਾ। ਇਹ ਵੀ ਹੱਥ ਲਿਖਤ ਆ ਜਿਹੜੀ ਉਸ ਸਮੇਂ ਦੀ ਆ, ਜਿਹੜੀ ਤੁਸੀਂ ਦਿਖਾ ਸਕਦੇ ਹੋ, ਜਿਹੜੀ ਹੱਥ ਲਿਖਤ ਆ। ਇਹ ਸਾਰਾ ਸਮਾਨ ਆ ਜਿਹੜਾ ਪੁਰਾਣੇ ਸਮੇਂ ਦਾ। ਔਰ ਹਾਲਾਂਕਿ ਉਹਨਾਂ ਨੇ ਇਹ ਵੀ ਦੱਸਿਆ ਵੀ ਜਿਹੜਾ ਇਹ ਸਮਾਨ ਆ ਇਹ ਚੋਰੀ ਵੀ ਹੋ ਜਾਂਦਾ ਇੱਥੋਂ, ਜਿਹੜੇ ਬਹੁਤ ਸਾਰੇ ਲੋਕ ਆ ਉਹ ਚੋਰੀ ਕਰਕੇ ਲੈ ਜਾਂਦੇ ਆ ਸਮਾਨ। ਇਹ ਗੋਲਡਨ ਤਾਸ਼ ਆ ਤੁਹਾਨੂੰ ਨਜ਼ਰ ਆਉਂਦੀ ਆ, ਉਹ ਲੋਕ ਵੀ ਉਹਨਾਂ ਨੇ ਲਾ ਕੇ ਰੱਖਿਆ ਹੋਇਆ। ਉਹ ਕਹਿੰਦੇ ਵੀ ਜਿਹਦਾ ਇਹ ਇੱਕ ਪੱਤਾ ਵੀ ਚੋਰੀ ਹੋ ਜੇ ਤਾਂ ਜਿਹੜੀ ਤਾਸ਼ ਆ ਸਾਰੀ ਇਹ ਖਰਾਬ ਹੋ ਸਕਦੀ ਆ। ਔਰ ਉਹਨਾਂ ਨੇ ਕਿਹਾ ਕਿ ਜਿਹੜੀ ਸਮਾਨ ਆ ਇਹ ਗਾਹੇ ਬਗਾਹੇ ਜਿਹੜਾ ਇਹ ਚੋਰੀ ਹੋ ਜਾਂਦਾ, ਕੁਛ ਬਹੁਤ ਸਾਰੇ ਲੋਕ ਲੈ ਜਾਂਦੇ ਆ, ਕਿਉਂਕਿ ਜਦੋਂ ਮੇਲਿਆਂ 'ਚ ਲਾਉਂਦੇ ਤੇ ਉਦੋਂ ਨਿਗਾਹ ਵਗੈਰਾ ਨਹੀਂ ਰੱਖੀ ਜਾਂਦੀ। ਸੋ ਸਾਨੂੰ ਇਹ ਜਿਹੜਾ ਸਮਾਨ ਆ ਉਹਦੀ ਸਾਂਭ ਸੰਭਾਲ ਕਰਨੀ ਵੀ ਬਹੁਤ ਔਖੀ ਆ। ਸੋ ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ, ਤੇ ਬਠਿੰਡਾ ਵਿਖੇ ਵਿਰਾਸਤੀ ਮੇਲਾ ਜਿਹੜਾ 17ਵਾਂ ਵਿਰਾਸਤੀ ਮੇਲਾ ਕਰਵਾਇਆ ਜਾ ਰਿਹਾ, ਇਸ ਵਾਰ ਜਿਹੜਾ ਪ੍ਰਸ਼ਾਸਨ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਆਹ ਤੁਸੀਂ ਦੇਖ ਸਕਦੇ ਹੋ ਜਿਹੜੀ ਤੱਕੜੀ ਹੈ, ਜਿਹੜੀ ਆਪਾਂ ਕਹਿ ਸਕਦੇ ਸੀ ਕੰਡਾ, ਉਸ ਸਮੇਂ ਜਿਹੜਾ ਇਹ ਚਮੜੇ ਦਾ ਦੱਸਿਆ ਸੀਗਾ ਵੀ ਇਹ ਜਿਹੜਾ ਚਮੜੇ ਦਾ, ਤੇ ਉਦੋਂ ਕੋਈ ਵੱਟਿਆਂ ਦਾ ਹਿਸਾਬ ਕਿਤਾਬ ਨਹੀਂ ਸੀ ਹੁੰਦਾ। ਆਹ ਦੇਖੋ ਜਿਹੜਾ ਉਹ ਕਹਿੰਦੇ ਸੀ ਵੀ ਇਸੇ ਤਰ੍ਹਾਂ ਹੀ ਜਿਹੜੇ ਕਿਸੇ ਨੂੰ ਚੀਜ਼ ਦੇ ਦਿੱਤੀ ਜਾਂਦੀ ਸੀ ਤੇ ਉਸੇ ਹੀ ਤਰ੍ਹਾਂ ਉਹ ਵਾਪਸ ਕਰ ਜਾਂਦਾ ਸੀ।
ਸੋ ਇਹ ਜਿਹੜੀ ਉਸ ਸਮੇਂ ਦੀ ਆ, ਜਦੋਂ ਇਮਾਨਦਾਰੀ ਦੀ ਗੱਲ ਕੀਤੀ ਜਾਂਦੀ ਸੀ, ਤੇ ਆਹ ਜਿਹੜੇ ਵੱਖ-ਵੱਖ ਜਿਹੜੇ ਨੋਟ ਆ, ਸਿੱਕੇ ਆ, ਜਾਂ ਆਪਾਂ ਕਹਿ ਦਈਏ ਵੱਖ-ਵੱਖ ਟਿਕਟਾਂ ਵੀ ਆ, ਜਿਹੜੀ ਵੱਖ-ਵੱਖ ਦੇਸ਼ਾਂ ਦੀਆਂ ਉਹਨਾਂ ਨੇ ਲਾਈਆਂ ਹੋਈਆਂ। ਬਹੁਤ ਜਿਹੜੀ ਸਾਂਭ ਸੰਭਾਲ ਇਹਨਾਂ ਦੀ ਕਰਨੀ ਬੜੀ ਔਖੀ ਆ। ਪਰ ਉਹਨਾਂ ਨੇ ਕਿਹਾ ਕਿ ਜਿਹੜੀ ਆਹ ਜਿਹੜੀ ਨਿਰਮਲ ਸਿੱਖਿਆ, ਨਿਰਮਲ ਸਿੱਖਿਆ ਕਹਿੰਦੇ ਵੀ ਜਦੋਂ ਉਦੋਂ ਵਿਆਹ ਸ਼ਾਦੀਆਂ ਹੁੰਦੀਆਂ ਸੀ ਤੇ ਇਹ ਜਿਹੜੀ ਪੜ੍ਹਾਈ ਜਾਂਦੀ ਹੁੰਦੀ ਸੀ ਉਸ ਸਮੇਂ। ਬੇਸ਼ੱਕ ਅੱਜ ਸਮਾਜ 'ਚ ਬਦਲਾਅ ਆ ਗਿਆ, ਡੀਜੇ ਆਰਕੈਸਟਰਾ ਆ ਗਏ ਤੇ ਹੁਣ ਉਹ ਗੱਲਾਂ ਨਹੀਂ ਰਹੀਆਂ, ਇੱਕ ਫਾਰਮੈਲਿਟੀ ਦੇ ਤੌਰ ਤੇ ਹੀ ਸਾਰਾ ਕੁਝ ਜਿਹੜਾ ਬਣ ਗਿਆ। ਸੋ ਇਹ ਬੇਸ਼ੱਕ ਪੁਰਾਣੀਆਂ ਚੀਜ਼ਾਂ ਦੀ ਸਾਂਭ ਸੰਭਾਲ ਕਰਨੀ ਪੈਂਦੀ ਆ, ਬਹੁਤ ਔਖੀ ਆ। ਸੋ ਇਸ ਤਰ੍ਹਾਂ ਦੇ ਜਿਹੜੇ ਮੇਲੇ ਆ, ਇਹਨਾਂ ਵਿੱਚ ਸਾਨੂੰ ਜਿਹੜਾ ਪੁਰਾਣਾ ਸੱਭਿਆਚਾਰ ਆ ਉਹ ਵੇਖਣ ਨੂੰ ਮਿਲਦਾ ਤੇ ਉਹਦੇ ਤੋਂ ਸਾਨੂੰ ਸਿੱਖਿਆ ਵੀ ਲੈਣ ਦੀ ਲੋੜ ਆ। ਬਠਿੰਡਾ ਵਿਖੇ ਜਿਹੜਾ 17ਵਾਂ ਵਿਰਾਸਤੀ ਮੇਲਾ ਜਿਹੜਾ ਕਰਵਾਇਆ ਜਾ ਰਿਹਾ, ਮਾਲਵਾ ਹੈਰੀਟੇਜ ਸੱਭਿਆਚਾਰਕ ਫਾਊਂਡੇਸ਼ਨ ਵੱਲੋਂ ਕਰਵਾਇਆ ਜਾ ਰਿਹਾ, ਭਾਵੇਂ ਕਿ ਇਸ ਵਾਰ ਪ੍ਰਸ਼ਾਸਨ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਲੋਕਾਂ 'ਚ ਪੁਰਾਣੀਆਂ ਚੀਜ਼ਾਂ ਦੇਖਣ ਦਾ ਬੜਾ ਉਤਸ਼ਾਹ ਰਹਿੰਦਾ, ਪਰ ਇਸ ਵਾਰ ਜਿਹੜਾ ਮੇਲੇ 'ਚ ਓਨਾ ਉਤਸ਼ਾਹ ਨਜ਼ਰ ਨਹੀਂ ਆ ਰਿਹਾ। ਕਾਰਨ ਕੀ ਨੇ ਇਸ ਬਾਰੇ ਤਾਂ ਨਹੀਂ ਹਜੇ ਕੁਝ ਕਿਹਾ ਜਾ ਸਕਦਾ, ਪਰ ਜਿਹੜਾ ਰਸ਼ ਆ ਇਸ ਵਾਰ ਘੱਟ ਨਜ਼ਰ ਆਉਂਦਾ। ਪਰ ਤੁਸੀਂ ਜ਼ਰੂਰ ਆ ਕੇ ਇਸ ਤਰ੍ਹਾਂ ਦੇ ਮੇਲਿਆਂ 'ਚ ਆਉਣਾ ਚਾਹੀਦਾ ਤੇ ਪੁਰਾਣੇ ਸੱਭਿਆਚਾਰ ਨਾਲ ਜੁੜਨਾ ਚਾਹੀਦਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।